ਤੇ ਅਸਲ 'ਚ ਮੈਂ ਬੇਟੀ ਦਾ ਵਿਆਹ ਸੀ ਤੇ ਮੈਂ ਆਇਆ ਹਾਂ, ਸੋਨੇ ਦੀ ਚੇਂਜਿੰਗ ਕਰਨੀ ਸੀ, ਕੋਈ ਥੋੜ੍ਹੀ ਗੱਲਬਾਤ ਕਰਨੀ ਸੀ। ਉਹ ਬੇਟੀ ਜੇ ਬਾਜ਼ਾਰ ਵਿੱਚ ਕੋਈ ਕੰਮਕਾਰ ਕਰਨ ਦੇ ਸੀ ਤੇ ਮੈਂ ਜੇ ਆਣ ਕੇ ਤੇ ਗੱਲਬਾਤ ਸੋਨਾ ਦਿਖਾ ਕੇ ਤੇ ਗੱਲਬਾਤ ਕਰਨ ਦੇ ਤੇ ਦੋ ਜਣੇ ਬੰਦੇ ਆਏ ਆ, ਮਫਲਰ ਬੱਧੇ ਸੀ ਉਹਨਾਂ ਨੇ ਤੇ ਆਣ ਕੇ ਤੇ ਪਿਸਤੌਲ ਨਾਲ ਤਾਣ ਲਈ ਵੀ ਅੰਦਰ ਚੱਲ ਜਾਓ, ਅੰਦਰ ਚੱਲ ਜਾਓ। ਤੇ ਸਾਰਾ ਸਮਾਨ ਜਿਹੜਾ ਆਉਂਦੇ ਜਿਹੜੀ ਇਹ ਮੁੰਦਰੀਆਂ ਕੋਈ ਝਾਲੇ 'ਚ ਪਏ ਸੀ, ਉਹ ਉਸੇ ਵੇਲੇ ਮੁੱਠ ਭਰ ਕੇ ਉਹਨਾਂ ਜੇਬ 'ਚ ਪਾ ਲਏ ਤੇ ਪਿਸਤੌਲ ਤੇ ਧੱਕਾ ਮੁੱਕੀ ਕੋਈ ਨਹੀਂ ਹੋਈ।
ਕੋਈ ਧੱਕਾ ਮੁੱਕੀ ਵੀ?
ਉਹਨੇ ਪਿਸਤੌਲ ਤਾਣ ਲਿਆ ਵੀ ਤੂੰ ਅੰਦਰ ਚੱਲ ਜਾਓ, ਤੁਸੀਂ ਕੋਈ ਗੱਲ ਨਹੀਂ ਕਰਨੀ ਹੋਰ। ਤੇ ਅਸੀਂ ਉਹਨੂੰ ਦੱਸਦੇ ਰਹੇ ਵੀ ਇਹ ਤਾਂ ਬੇਟੀ ਦਾ ਵਿਆਹ ਹੈ, ਤਾਂ ਉਹਦਾ ਵੀ ਤੂੰ ਚੁੱਪ ਕਰਕੇ ਤੁਹਾਨੂੰ ਸਾਰੇ ਵਾਪਸ ਮਿਲ ਜੂਗਾ, ਤੁਸੀਂ ਚੁੱਪ ਕਰਕੇ ਅੰਦਰ ਚੱਲ ਜਾਓ ਬਸ, ਤੁਸੀਂ ਕੋਈ ਗੱਲ ਨਹੀਂ ਕਰਨੀ। ਤੇ ਬਸ ਵੇਂਦੇ।
ਇਹ ਕਿਤੇ ਲੱਗਦਾ ਨਹੀਂ ਕਿ ਤੁਹਾਡਾ ਪਿੱਛਾ ਕਰਦਾ ਪਿਆ ਸੀ?
ਹਾਂਜੀ, ਕਰੀਬ ਰਹਿ ਗਏ 15-20 ਦਿਨ ਹੀ।
ਨਹੀਂ ਵੀਰ ਜੀ, ਮੈਂ ਕਿਹਾ ਕਿਤੇ ਲੱਗਦਾ ਨਹੀਂ ਕਿ ਵੀ ਤੁਹਾਡਾ ਕੋਈ ਪਿੱਛਾ ਕਰਦਾ ਪਿੱਛੇ ਆ ਗਿਆ ਹੋਵੇ ਕਿਤੇ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜਾਪਦੀ ਮੈਨੂੰ, ਕੋਈ ਨਾ, ਕੋਈ ਮੁਸ਼ਕਲ ਨਹੀਂ।
ਤੁਹਾਡੀ ਕੋਈ ਪਛਾਣ ਦੇ ਵਿੱਚ?
ਵੀਰ ਜੀ, ਮੇਰਾ ਦੀਪਕ ਜੁਐਲਰ ਡੇਰਾ ਬਾਬਾ ਨਾਨਕ ਰੋਡ ਤੇ ਨੇੜੇ ਰਾਧਾ ਸੁਆਮੀ ਸਤਸੰਗ ਲਾਗੇ ਸੁਨਿਆਰੇ ਦੀ ਦੁਕਾਨ ਹੈ ਤੇ ਇੱਥੇ ਅਸੀਂ ਬੈਠੇ, ਮੇਰੇ ਕਸਟਮਰ ਨੇ ਮੇਰੇ ਪਿੰਡ ਤੋਂ ਅੰਗਰੇਜ਼ ਸਿੰਘ ਵੀਰ ਜੀ, ਰਾਗੀ ਸਿੰਘ ਨੇ, ਉਹਨਾਂ ਦੀ ਬੇਟੀ ਦਾ ਵਿਆਹ ਸੀ ਤੇ ਉਹਨਾਂ ਨੇ ਸਮਾਨ ਸਮੂਨ ਲੈ ਕੇ ਆਏ ਸੀ, ਤਕਰੀਬਨ 6.5 ਤੋਲੇ ਸਮਾਨ ਸੀ। ਇੱਥੇ ਵਿਆਹ ਦੋ ਜਣੇ ਆਏ ਲਟੇਰੇ, ਮੂੰਹ ਲਪੇਟੇ ਸੀ ਉਹਨਾਂ ਨੇ ਤੇ ਆਉਂਦਿਆਂ ਨਾਂ ਲਿਆ ਉਹਨਾਂ ਵੀ ਜੀਵਨ ਫੌਜੀ ਨੂੰ ਜਾਣਦੇ? ਮੈਂ ਕਿਹਾ ਨਹੀਂ ਜੀ, ਮੈਂ ਨਹੀਂ ਜਾਣਦਾ। ਆਂਦਾ ਜੀਵਨ ਅਸੀਂ ਇੰਨੇ ਥਾਣੇ ਡਾਕਤੇ ਆ, ਤੁਹਾਨੂੰ ਜਾਣਦੇ ਨਹੀਂ। ਸਮਾਨ ਜਿਹੜਾ ਇੱਥੇ ਪਿਆ ਸੀ ਕਾਊਂਟਰ ਦੇ ਉੱਤੇ ਸ਼ੀਸ਼ੇ ਤੇ, ਉਹ ਚੁੱਕ ਕੇ ਜੇਬ 'ਚ ਪਾ ਲਿਆ। ਸਾਨੂੰ ਤਿੰਨ ਜਣਿਆਂ ਨੂੰ ਉਹਨਾਂ ਨੇ ਮੁੜ ਕੇ ਅੰਦਰ ਬੰਦ ਕਰਤਾ। ਅੰਦਰ ਬੰਦ ਕਰਨ ਤੋਂ ਬਾਅਦ ਬਾਅਦ 'ਚ ਮੇਰੀ ਪੇਟੀ ਫੋਲਾ ਫਲਾਈ ਕਰਕੇ ਫਿਰ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਕੋਲ ਸਾਰੀ ਪੇਟੀ ਖੁਲਾਈ ਆ, ਉਤਲਾ ਬੰਨਾ ਖੁਲਾਇਆ, ਥੱਲਾ ਵੀ ਖੁਲਾਇਆ। ਮੈਂ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਬਣਿਆ ਸਮਾਨ ਨਹੀਂ ਹੁੰਦਾ ਤੇ ਸਾਰਾ ਕੁਝ ਉਹਨਾਂ ਨੇ ਜਿੰਨ ਜੋ ਵੀ ਕੋਈ ਚਾਂਦੀ ਸੀ ਤਕਰੀਬਨ 6 ਕਿੱਲੋ ਤੇ 5.5 6 ਤੋਲੇ ਦੇ ਲਾਗੇ ਜਾ ਕੇ ਮੇਰਾ ਆਪਣਾ ਸਮਾਨ ਜਿਹੜਾ ਪਿਆ ਸੀ, ਕੁਝ ਗਾਹਕਾਂ ਦਾ ਦੇਣ ਵਾਲਾ ਹੈ ਜਿਹੜਾ, ਉਹਦੇ ਕਰਕੇ ਮੈਂ ਜਿਹੜਾ ਜਿਹੜਾ ਦੇਣਾ ਸੀ ਉਹ ਲੈ ਗਏ ਨੇ ਤੇ ਕੋਈ 6.5 ਤੋਲੇ ਵੀਰ ਦਾ ਤੇ 6.5 ਤੋਲੇ ਲਾਗੇ ਜਾ ਕੇ ਮੇਰਾ ਲੈ ਗਏ, 6 ਕਿੱਲੋ ਚਾਂਦੀ ਤੇ 50,000 ਰੁਪਇਆ ਨਗਦ ਕੈਸ਼ ਸੀ ਮੇਰੇ, ਉਹ ਲੈ ਗਏ ਜੀ।
ਤੇ
ਹਾਂਜੀ, ਰਿਵਾਲਵਰ ਵਿਖਾਇਆ ਜੀ, ਤਾਂ ਹੀ ਤੁਹਾਨੂੰ ਉਹਨਾਂ ਅੰਦਰ ਬੰਦ ਕੀਤਾ।
ਪਹਿਲਾਂ ਕਦੀ ਕੋਈ ਧਮਕੀ ਵਗੈਰਾ ਆਈ ਹੈ?
ਨਹੀਂ, ਇਹੋ ਜਿਹਾ ਕੁਝ ਨਹੀਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਪ੍ਰਸ਼ਾਸਨ ਕੋਲ ਕਰਦੇ ਆ ਜੀ ਵੀ ਸਾਡਾ ਜੋ ਨਿਆਂ ਹੈ ਉਹ ਦਵਾਇਆ ਜਾਵੇ। ਵੀਰ ਦਾ ਵੀ ਸਮਾਨ ਹੈ ਤੇ ਮੇਰੇ ਕਸਟਮਰ ਹੀ, ਇਹਨਾਂ ਦੀ ਬੇਟੀ ਦਾ ਵਿਆਹ ਹੈ, ਉਹ ਵੀ ਦਵਾਇਆ ਜਾਵੇ ਤੇ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾਵੇ ਵੀ ਕੋਈ ਕਮ ਸੇ ਕਮ ਸੇਫ ਹੋਵੇ ਦੁਕਾਨ ਤੇ ਕਰ ਲੇ। ਦੱਸੋ ਜੀ, ਕਿੱਦਾਂ ਕੋਈ ਰੋਟੀ ਖਾ, ਅਸੀਂ ਆਪਣੀ ਮਿਹਨਤ ਕਰਨੇ ਆ ਜੀ।
ਕੋਈ ਸ਼ੱਕ ਹੈ ਕਿਸੇ ਦੇ?
ਨਹੀਂ, ਕਿਸੇ ਤੇ ਸ਼ੱਕ ਨਹੀਂ ਜੀ।
ਆ ਸਾਡੇ ਜੀ ਇੱਕ ਦੀਪਕ ਜਿਊਲਰ ਨੇ ਜੀ ajnala ਵਿੱਚ ਡੇਰਾ ਬਾਬਾ ਨਾਨਕ ਰੋਡ ਤੇ। ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲ੍ਹੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ। ਇਹ ਆਪਣੇ ਜਿਹੜਾ ਸੋਨੇ ਦਾ ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ ਤਾਂ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ 12 ਤੋਲੇ ਸੋਨਾ ਤੇ 50,000 ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹਦੇ ਤੋਂ ਲੈ ਗਏ ਨੇ। ਤੇ ਅਸੀਂ ਮੌਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ।